ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਤੇ ਲਓ ਜੀ, ਅੱਜ ਬਣਾਇਆ ਆਪਾਂ ਨੇ ਦੁੱਧ ਤੋਂ ਪਨੀਰ, ਠੀਕ ਹੈ ਜੀ। ਆਪਣੇ ਇੱਕ ਭੈਣ ਭਰਾ ਦਾ ਆਪਾਂ ਨੂੰ ਆਇਆ ਸੀਗਾ ਜੀ ਕਮੈਂਟ, ਉਹ ਕਹਿੰਦੇ ਤੁਸੀਂ ਸਾਨੂੰ ਪਨੀਰ ਹੈ ਜਿਹੜਾ ਉਹ ਬਣਾ ਕੇ ਦਿਖਾਓ ਵੀ ਘਰਾਂ ਕਿਵੇਂ ਬਣਾ ਸਕਦੇ ਆ। ਤੇ ਅੱਜ ਬਿਲਕੁਲ ਆਪਾਂ ਨੇ ਹਲਵਾਈ ਸਟਾਈਲ ਆ ਜਿਹੜਾ ਇਹ ਬਣਾਇਆ ਏ। ਇਹਨੂੰ ਬਣਾਉਣ ਦੇ ਲਈ ਕਿੰਨਾ ਦੁੱਧ ਲਿਆ ਤੇ ਜਿਹੜਾ ਜਿਹੜਾ ਮੈਂ ਸਮਾਨ ਲਿਆ, ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਆ। ਤੇ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ, ਵੀਡੀਓ ਨਾਲ ਬਣੇ ਰਹੋ। ਅੱਜ ਫਿਰ ਤੁਹਾਨੂੰ ਬਣਾ ਕੇ ਦਿਖਾਵਾਂਗੇ ਆਪਾਂ ਪਨੀਰ, ਜਾਣੀ ਪਨੀਰ ਫਾੜ ਕੇ ਦਿਖਾਵਾਂਗੇ ਕਿਵੇਂ ਬਣਦਾ ਏ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਸਾਡੀ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ, ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ ਵੀ ਪਨੀਰ ਕਿਵੇਂ ਬਣਦਾ ਏ। ਤੇ ਲਓ ਜੀ, ਪਨੀਰ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਚਾਹੀਦਾ ਆਪਾਂ ਨੂੰ ਦੁੱਧ। ਦੁੱਧ ਲਿਆ ਜਿਹੜਾ ਜੀ, ਯਾਨੀ ਕਿ ਇਹ ਮੈਸਾਂ ਦਾ ਦੁੱਧ ਆ, ਯਾਨੀ ਕਿ ਬਫੈਲੋ ਮਿਲਕ, ਠੀਕ ਹੈ ਜੀ। ਆਪਣੇ ਕੋਲ ਲਗਭਗ ਡੇਢ ਕਿੱਲੋ ਦਾ ਇਹ ਜੱਗ ਹੈਗਾ ਜੀ, ਯਾਨੀ ਡੇਢ ਲੀਟਰ, ਤੇ ਕਿੱਲੋ ਸਵਾ ਕਿੱਲੋ ਇਹ ਹੈਗਾ ਏ, ਯਾਨੀ ਇਹ ਢਾਈ ਕਿੱਲੋ ਤੋਂ ਉੱਪਰ ਜਿਹੜਾ, ਯਾਨੀ ਢਾਈ ਲੀਟਰ ਤੋਂ ਉੱਪਰ ਦੁੱਧ ਹੈਗਾ ਜੀ। ਤੇ ਉਸ ਤੋਂ ਬਾਅਦ ਚਾਹੀਦਾ ਆਪਾਂ ਨੂੰ ਪਨੀਰ ਬਣਾਉਣ ਦੇ ਲਈ ਦੁੱਧ ਫਾੜਨ ਵਾਲਾ ਤੇਜ਼ਾਬ। ਇਹ ਕਰਿਆਨੇ ਦੀ ਦੁਕਾਨ ਤੋਂ ਮਿਲ ਜਾਂਦਾ ਏ, ਇਹ ਸਪੈਸ਼ਲ ਨਾ ਪਨੀਰ ਬਣਾਉਣ ਵਾਸਤੇ ਹੀ ਮਿਲਦਾ, ਠੀਕ ਹੈ ਜੀ। ਤੁਸੀਂ ਇਹ ਕਰਿਆਨੇ ਦੀ ਦੁਕਾਨ ਤੋਂ ਲੈ ਸਕਦੇ ਹੋ। ਤੇ ਹੁਣ ਸਭ ਤੋਂ ਪਹਿਲਾਂ ਦੁੱਧ ਨੂੰ ਦੇਵਾਂਗੇ ਆਪਾਂ ਉਬਾਲੀ। ਦੁੱਧ ਗਰਮ ਕਰਨ ਦੇ ਲਈ ਆਪਾਂ ਲਾਵਾਂਗੇ ਇੱਕ ਦੇਗਾ, ਠੀਕ ਹੈ ਜੀ। ਦੇਗੇ ਦੇ ਵਿੱਚ ਪਹਿਲਾਂ ਨਾ ਥੋੜ੍ਹਾ ਜਿਹਾ ਪਾਣੀ ਜ਼ਰੂਰ ਪਾ ਲਿਓ, ਕਿਉਂਕਿ ਦੁੱਧ ਆ ਜਿਹੜਾ ਫਿਰ ਥੱਲੇ ਨਹੀਂ ਲੱਗਦਾ। ਤੇ ਲਓ ਜੀ, ਹੁਣ ਥੋੜ੍ਹਾ ਥੋੜ੍ਹਾ ਕਰਕੇ ਦੁੱਧ ਆ ਜਿਹੜਾ ਆਪਾਂ ਦੇਗੇ ਦੇ ਵਿੱਚ ਪਾਈ ਜਾਊਂਗੇ। ਜਿਵੇਂ ਜਿਵੇਂ ਇਹਨੂੰ ਉਬਾਲੀ ਜਾਊਗੀ, ਦੁੱਧ ਆਪਾਂ ਨੇ ਪਾਈ ਜਾਣਾ। ਦੁੱਧ ਨੂੰ ਦੇ ਲੈਣੀ ਉਬਾਲੀ ਸਾਰੇ ਨੂੰ। ਤੇ ਲਓ ਜੀ, ਦੁੱਧ ਨੂੰ ਉਬਾਲੀ ਆ ਚੁੱਕੀ ਹੈ ਜੀ।
ਪਿੰਨੀਆਂ ਖਾਣੀਆਂ ਤੇਰੇ ਮਾਸੜ ਨੇ ਹੁਣ।
ਉਬਾਲੀ ਇਹਨੂੰ ਚੰਗੀ ਤਰ੍ਹਾਂ ਦੇ ਲੈਣੀ ਆ। ਹੁਣ ਆਪਾਂ ਇਹਨੂੰ ਦੋ ਚਾਰ ਕੁ ਮਿੰਟ ਹਲਕਾ ਜਿਹਾ ਠੰਡਾ ਕਰੂੰਗੇ, ਕਿਉਂਕਿ ਜੇ ਇਸ ਟਾਈਮ 'ਤੇ ਆਪਾਂ ਨੇ ਇਹਦੇ ਵਿੱਚ ਆ ਪਾ ਤਿਆ ਨਾ ਪਨੀਰ ਫਾੜਨ ਵਾਲਾ, ਪਨੀਰ ਬਣਾਉਣ ਵਾਲਾ, ਤਾਂ ਪਨੀਰ ਆ ਜਿਹੜਾ ਟਾਈਟ ਹੋ ਜਾਂਦਾ ਏ। ਇਹਨੂੰ ਆਪਾਂ ਨੇ ਦੋ ਤਿੰਨ ਕੁ ਮਿੰਟ ਹਿਲਾਉਣਾ ਏ, ਇਹਦੀ ਹਵਾ ਜਿਹੀ ਕੱਢਣੀ ਆ। ਉਸ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਐਡ ਕਰਾਂਗੇ। ਤੇ ਲਓ ਜੀ, ਦੁੱਧ ਆ ਜਿਹੜਾ ਆਪਣਾ ਠੰਡਾ ਹੋ ਚੁੱਕਿਆ, ਯਾਨੀ ਬਹੁਤਾ ਨਹੀਂ ਠੰਡਾ ਕਰਨਾ ਇਹ, ਸਿਰਫ ਦੋ ਚਾਰ ਕੁ ਮਿੰਟ ਆਪਾਂ ਨੇ ਹਿਲਾਉਣਾ ਇਹ। ਉਸ ਤੋਂ ਬਾਅਦ ਜਿਵੇਂ ਕਿ ਹੁਣ ਆਹ ਦੇਖੋ, ਆਪਾਂ ਨੇ ਨਾ ਤੁਹਾਨੂੰ ਮੈਂ ਦੱਸਦਾ ਸੀ ਕਿੰਨਾ ਕੁ ਪਾਉਣਾ ਏ। ਇਹ ਆਪਾਂ ਨੇ ਕੱਪ ਲੈ ਲੈਣਾ ਇੱਕ ਕੋਈ ਵੀ, ਕੱਪ ਦੇ ਵਿੱਚ ਆਪਾਂ ਨੇ ਪਾਉਣਾ ਇਹ ਤਕਰੀਬਨ ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਅੱਧੇ ਕੱਪ ਤੋਂ ਵੀ ਇਹ ਘੱਟ ਹੈ, ਕਿਉਂਕਿ ਜੇ ਪਹਿਲਾਂ ਜ਼ਿਆਦਾ ਪਾ ਲਓਗੇ ਨਾ ਪਨੀਰ 'ਚੋਂ ਇੱਕ ਤਾਂ ਖੱਟਾ ਟੇਸਟ ਆਉਂਦਾ ਏ ਅਤੇ ਇੱਕ ਪਨੀਰ ਦਾ ਕਲਰ ਜਿਹੜਾ ਚੇਂਜ ਹੋ ਜਾਂਦਾ, ਹਰਾ ਹੋ ਜਾਂਦਾ ਏ। ਅਤੇ ਲਓ ਜੀ, ਇਹਦੇ ਵਿੱਚ ਹੁਣ ਆਪਾਂ ਪੂਰਾ ਇਹਨੂੰ ਪਾਣੀ ਦਾ ਭਰ ਲਵਾਂਗੇ ਕੱਪ ਨੂੰ, ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ। ਅਤੇ ਇਹਨੂੰ ਹੁਣ ਆਪਾਂ ਇਹਦੇ ਵਿੱਚ ਪਾਉਂਗੇ ਹੌਲੀ ਹੌਲੀ। ਆਹ ਲਓ, ਆਪਾਂ ਨੇ ਅੱਧਾ ਕੁ ਕੱਪ ਪਾ ਲਿਆ, ਠੀਕ ਹੈ ਜੀ। ਅਤੇ ਇਹਨੂੰ ਹਿਲਾਵਾਂਗੇ ਜੀ, ਜਿਵੇਂ ਜਿਵੇਂ ਇਹ ਫਟੀ ਜਾਊਗਾ। ਆਹ ਦੇਖੋ, ਠੀਕ ਹੈ ਜੀ, ਆਹ ਲਓ ਇਹ ਫਟ ਗਿਆ ਨਾ ਹੁਣ, ਹੁਣ ਐਨ ਗੱਲ ਬਣ ਗਈ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਜੀ, ਆਹ ਦੇਖੋ ਕਿੰਨਾ ਵਧੀਆ ਜਿਹੜਾ ਪਨੀਰ ਹੈ ਉਹ ਫਟ ਕੇ ਤਿਆਰ ਹੋ ਗਿਆ।
ਤੇ ਹੁਣ ਆਪਾਂ ਲਾਵਾਂਗੇ ਇੱਕ ਮਲਮਲ ਦਾ ਕੱਪੜਾ, ਤੇ ਆ ਜਿਹੜਾ ਪਾਣੀ ਬਚ ਗਿਆ ਤੁਸੀਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ, ਠੀਕ ਹੈ ਜੀ। ਇਹ ਰੀਯੂਜ਼ ਹੋ ਜਾਊਗਾ, ਯਾਨੀ ਇਹਨੂੰ ਆਪਾਂ ਦੁਬਾਰੇ ਵਰਤ ਸਕਦੇ ਹਾਂ ਕਦੇ ਵੀ ਦੋ ਚਾਰ ਦਿਨ ਦੇ ਵਿੱਚ ਵਿੱਚ, ਇਹ ਖਰਾਬ ਨਹੀਂ ਹੁੰਦਾ ਹੈਗਾ। ਇਹਨੂੰ ਜਾਣੀ ਇਹ ਬੋਤਲ ਦੇ ਵਿੱਚ ਨਹੀਂ ਪਾਉਣਾ ਬੈਕ, ਠੀਕ ਹੈ ਜੀ। ਦੁਬਾਰਾ ਇਹਨੂੰ ਤੁਸੀਂ ਅਲੱਗ 'ਤੇ ਰੱਖ ਸਕਦੇ ਹੋ, ਦੋ ਚਾਰ ਦਿਨ ਦੇ ਵਿੱਚ ਤੁਸੀਂ ਜਦ ਵੀ ਪਨੀਰ ਦੁਬਾਰੇ ਬਣਾਉਣਾ ਇਹਨੂੰ ਵਰਤ ਸਕਦੇ ਹੋ ਜੀ। ਇਹ ਮੈਂ ਸਟੋਰ ਕਰਕੇ ਰੱਖ ਲੂੰਗਾ। ਤੇ ਲਓ ਜੀ, ਹੁਣ ਆਪਾਂ ਇਹਨੂੰ ਕੱਢ ਲੈਂਦੇ ਹਾਂ। ਤੇ ਲਓ ਜੀ, ਇੱਦਾਂ ਦਾ ਆਪਾਂ ਨੇ ਨਾ ਕੋਈ ਜਾਲੀ ਲੈਣੀ ਆ, ਠੀਕ ਹੈ ਜੀ। ਇਹ ਤੁਸੀਂ ਦੇਖ ਸਕਦੇ ਹੋ, ਇਹਦੇ ਥੱਲੇ ਜਾਲੀ ਵਾਲਾ ਬਰਤਨ ਹੈ, ਉਹਦੇ ਵਿੱਚ ਆਪਾਂ ਨੇ ਮਲਮਲ ਦਾ ਕੱਪੜਾ ਰੱਖ ਕੇ ਜਿਹੜਾ ਆਪਾਂ ਨੇ ਦੁੱਧ ਫਾੜਿਆ ਏ, ਯਾਨੀ ਕਿ ਪਨੀਰ ਬਣਾਇਆ, ਉਹ ਆਪਾਂ ਨੇ ਇਹਦੇ ਵਿੱਚ ਐਡ ਕਰ ਦੇਣਾ। ਆਹ ਲਓ ਜੀ, ਠੀਕ ਹੈ ਜੀ, ਇਹ ਆਪਾਂ ਇਹਦੇ ਵਿੱਚ ਐਡ ਕਰ ਲੂੰਗੇ ਸਾਰਾ। ਤੇ ਉਸ ਤੋਂ ਬਾਅਦ ਇਹ ਪਰ ਥੋੜ੍ਹਾ ਜਿਹਾ ਪਾਉਂਗੇ ਠੰਡਾ ਪਾਣੀ ਆਪਾਂ, ਠੀਕ। ਆਹ ਲਓ, ਥੋੜ੍ਹਾ ਜਿਹਾ ਆਪਾਂ ਨੇ ਠੰਡਾ ਪਾਣੀ ਪਾਉਣਾ ਏ, ਤਾਂ ਜੋ ਜਿਹੜਾ ਆਪਾਂ ਨੇ ਇਹਦੇ 'ਚ ਪਨੀਰ ਫਾੜਨ ਵਾਲਾ ਮਸਾਲਾ ਪਾਇਆ, ਯਾਨੀ ਤੇਜ਼ਾਬ ਪਾਇਆ ਏ ਨਾ, ਉਹ ਥੋੜ੍ਹਾ ਜਿਹਾ ਨਿਕਲ ਜਾਊਗਾ, ਠੀਕ ਹੈ ਜੀ। ਪਾਣੀ ਆਪਾਂ ਨੇ ਉੱਪਰ 'ਤੇ ਪਾਉਣਾ ਏ। ਆਹ ਲਓ, ਠੀਕ ਹੈ ਜੀ। ਇੱਦਾਂ ਕਰਨ ਨਾਲ ਕਿਆ ਹੁੰਦਾ, ਇਹ 'ਚੋਂ ਖੱਟੇਪਣ ਦਾ ਟੇਸਟ ਜਿਹੜਾ ਉਹ ਘੱਟ ਜਾਂਦਾ ਏ। ਤੇ ਲਓ ਜੀ, ਹੁਣ ਆਪਾਂ ਨੇ ਇਹਨੂੰ ਕਰਨਾ ਸੈੱਟ। ਆਹ ਲਓ, ਠੀਕ ਹੈ ਜੀ। ਕੱਪੜਾ ਇਹਦਾ ਧਿਆਨ ਨਾਲ ਚੱਕ ਲੈਣਾ। ਤੇ ਲਓ ਜੀ, ਇਹਨੂੰ ਹੁਣ ਆਪਾਂ ਨਿਚੋੜ ਕੇ ਨਾ ਇਸ ਤਰੀਕੇ ਨਾਲ, ਇੱਦਾਂ ਦਾ ਆਪਾਂ ਨੇ ਬਰਤਨ ਰੱਖਣਾ, ਠੀਕ ਹੈ ਜੀ, ਥੱਲੇ ਜਾਲੀ ਵਾਲਾ। ਤੇ ਹੁਣ ਇਹਨੂੰ ਸੈੱਟ ਕਰਦੇ ਹਾਂ ਆਪਾਂ, ਠੀਕ ਹੈ ਜੀ। ਇਸ ਤਰੀਕੇ ਨਾਲ ਸੈੱਟ ਕਰ ਲੂੰਗੇ ਇਹਨੂੰ। ਆਹ ਲਓ, ਇੱਥੇ ਰੱਖਦੇ ਹਾਂ ਜੀ ਆਪਾਂ ਇੱਕ ਢੱਕਣ, ਠੀਕ ਹੈ ਜੀ। ਇਹਦੇ ਪਰ ਇਹਨੂੰ ਇਸ ਤਰੀਕੇ ਨਾਲ ਰੱਖ ਦੂੰਗੇ ਆਪਾਂ। ਤੇ ਲਓ ਜੀ, ਹੁਣ ਆਪਾਂ ਇਹਦੇ ਪਰ ਵਜਨ ਰੱਖ ਦੂੰਗੇ ਇਸ ਤਰੀਕੇ ਨਾਲ, ਠੀਕ ਹੈ ਜੀ। ਇਹਦੇ ਪਰ ਆਪਾਂ ਨੇ ਵਜਨ ਰੱਖਣਾ ਹੈ। ਤੇ ਲਓ ਜੀ, ਆਪਾਂ ਨੇ ਦੋ ਇੱਟਾਂ ਰੱਖਤੀਆਂ ਇਹਦੇ ਉੱਪਰ, ਤੇ ਹੁਣ ਇਹਨੂੰ ਪਿਆ ਰਹਿਣ ਦੂੰਗੇ ਤਕਰੀਬਨ ਦਸ ਤੋਂ ਪੰਦਰਾਂ ਮਿੰਟ। ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਵੀ ਪਨੀਰ ਕਿਵੇਂ ਦਾ ਬਣਿਆ। ਤੇ ਲਓ ਜੀ, ਪਨੀਰ ਪਏ ਨੂੰ ਦਸ ਪੰਦਰਾਂ ਕੁ ਮਿੰਟ ਹੋ ਗਏ ਆ ਜੀ। ਆਹ ਦੇਖੋ, ਐਨ ਇਹ ਜੰਮ ਚੁੱਕਿਆ ਏ। ਹੁਣ ਤੁਹਾਨੂੰ ਦਿਖਾਉਂਦੇ ਇਹਨੂੰ ਕੱਢ ਕੇ ਪਾਣੀ ਦੇ ਵਿੱਚ। ਤੇ ਲਓ ਜੀ, ਪਨੀਰ ਨੂੰ ਹੁਣ ਆਪਾਂ ਇਸ ਤਰੀਕੇ ਨਾਲ ਕੱਪੜੇ ਤੋਂ ਕਰ ਲੂੰਗੇ ਅਲੱਗ। ਜੇ ਮੰਨ ਲਓ ਤੁਹਾਡਾ ਪਨੀਰ ਵਧੀਆ ਜੰਮਿਆ ਹੋਇਆ ਨਾ, ਤਾਂ ਆਪਣੇ ਆਪ ਆ ਜਿਹੜਾ ਕੱਪੜਾ ਉਹ ਛੱਡ ਦਿੰਦਾ ਏ, ਠੀਕ ਹੈ ਜੀ। ਜੇ ਮੰਨ ਲਓ ਪਨੀਰ ਆਪਣਾ ਕੱਚਾ ਫਟ ਗਿਆ ਤੇ ਫੇਰ ਸ਼ਾਇਦ ਉਹ ਕੱਪੜਾ ਨਾ ਛੱਡੇ, ਪਰ ਤੁਸੀਂ ਦੇਖੋ ਪਨੀਰ ਦੀ ਕੁਆਲਿਟੀ ਚੈੱਕ ਕਰੋ। ਆਹ ਦੇਖੋ, ਠੀਕ ਹੈ ਜੀ, ਐਨ ਇੱਕ ਨੰਬਰ ਜਿਹੜਾ ਪਨੀਰ ਬਣ ਕੇ ਆਪਣਾ ਹੋ ਗਿਆ ਰੈਡੀ। ਆਹ ਦੇਖੋ ਜੀ, ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਜਿਹੜਾ ਤੁਸੀਂ ਪਨੀਰ ਬਣਾ ਕੇ ਘਰਾਂ ਤਿਆਰ ਕਰ ਸਕਦੇ ਹੋ ਜੀ।
ਤੇ ਵੀਡੀਓ ਵਧੀਆ ਲੱਗੀ ਇੱਕ ਪਿਆਰਾ ਜਿਹਾ ਲਾਈਕ ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਇਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਤੇ ਮਿਲਦੇ ਆ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।